ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਬਹਿਮਾ ਤੇ ਭਰਮਾਂ ਦੇ ਵਿੱਚ ਜਿਹੜੇ ਉਸ ਵੇਲੇ ਦੇ ਲੋਕ ਵਰਨਵਾਦ ਤੇ ਵਖਵਾਦ ਵਿੱਚ ਵੰਡ ਹੋਏ ਸੀ ਸਾਰਿਆਂ ਨੂੰ ਸਤਗੁਰ ਜੀ ਨੇ ਪਵਿੱਤਰ ਗੁਰਬਾਣੀ ਦੇ ਨਾਲ ਜੋੜਿਆ ਇੱਕ ਓੰਕਾਰ ਦੇ ਸਿਧਾਂਤ ਨਾਲ ਜੋੜਿਆ ਕਿਉਂਕਿ ਸਿੱਖ ਨੂੰ ਆਦੇਸ਼ ਵੀ ਆ ਕਿ ਸਿੱਖ ਨੇ ਸਭ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਅਸਥਾਨ ਦੇ ਉੱਤੇ ਜਿੱਥੇ ਸਤਗੁਰਾਂ ਨੇ ਅਨੇਕਾਂ ਪ੍ਰਾਣੀਆਂ ਨੂੰ ਦੁੱਖ ਤੋਂ ਮੁਕਤ ਕੀਤਾ ਤੇ ਬਸੰਤ ਪੰਜਮੀ ਦਾ ਤਿਹਾਰ ਇੱਕ ਮੈਂ ਸਮਝਦਾ ਵੱਡਾ ਇਸ ਅਸਥਾਨ ਤੇ ਮਨਾਇਆ ਜਾਂਦਾ ਓ ਤਾਂ ਸਿੱਖ ਦੀ ਰੋਜ਼ ਵਾਰ ਹੀ ਸਤਗੁਰ ਜੀ ਨੇ ਕਿਹਾ ਤੇਰੀ ਰੋਜ਼ ਇਹ ਪੰਜਮੀ ਆ ਤੇ ਰੋਜ਼ ਇਹ ਤੇਰੀ ਬਸੰਤ ਆ ਪਰ ਇਹ ਮਹੀਨਾ ਕਿਉਂਕਿ ਉਹ ਤੋਂ ਬਾਅਦ ਜਦੋਂ ਰਤਮ ਮੋਲਦੀ ਆ ਉਸ ਵੇਲੇ ਸਤਗੁਰੂ ਜੀ ਨੇ ਹਰਕਾ ਨਾਮ ਤੇ ਆਏ ਕਿ ਹੋ ਹੋ ਹਰਿਆ ਭਾਈ ਇਹ ਮਨੁੱਖ ਨੂੰ ਸੰਦੇਸ਼ ਸਤਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਜਿੱਥੇ ਰਤਮ ਮੋਲਦੀ ਉੱਥੇ ਤੇਰਾ ਅੰਦਰ ਜਿਹੜਾ ਇਹ ਵੀ ਅੰਦਰ ਨਾਮ ਦੀ ਜਿਹੜੀ ਵਰਖਾ ਸਤਗੁਰੂ ਜੀ ਕਿਰਪਾ ਦੇ ਬਖਸ਼ਿਸ਼ ਕਰਕੇ ਤੈਨੂੰ ਬਖਸ਼ਿਸ਼ ਕਰਨ ਸੋ ਇਹ ਵੱਡੇ ਇੱਕ ਪੁਰਬ ਦੇ ਰੂਪ ਦੇ ਵਿੱਚ ਇੱਥੇ ਹਮੇਸ਼ਾ ਇਹ ਜੋੜ ਮੇਲਾ ਕਿ ਮਨਾਇਆ ਜਾਂਦਾ ਇਹ ਸਾਰਾ ਸਤਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਜੋੜ ਮੇਲਿਆਂ ਦੇ ਰੂਪ ਵਿੱਚ ਬਖਸ਼ੇ ਕੀਤੇ ਸੀ ਚਾਹੇ ਸ਼ਹੀਦੀ ਜੋੜ ਮੇਲੇ ਹੋਣ ਤੇ ਚਾਹੇ ਦੂਸਰੇ ਤੇ ਜੁੜਨਾ ਕਿਹਦੇ ਨਾਲ ਹੈ ਉਹ ਸੱਚੇ ਦੇ ਨਾਲ ਸੱਚਾ ਸਤਗੁਰੂ ਜੀ ਨੇ ਇੱਕ ਓੰਕਾਰ ਤੋਂ ਲੈ ਕੇ 18 ਤੋਂ 20 ਸਹਿਬ ਸਤਗੁਰੂ ਚੇਤ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਦਾ ਸਤਗੁਰੂ ਜੀ ਨੇ ਆਦੇਸ਼ ਕੀਤਾ ਤੇ ਨਾਲ ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸਹੇਲਾ ਗੁਰੂ ਦਸਮ ਪਤਸ਼ਾਹ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਵੀ ਬਖਸ਼ੇ ਕੀਤੀ ਤੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਜਿਵੇਂ ਮੌਸਮ ਰੁੱਤ ਮੌਲ ਦੀ ਆ ਸਾਡਾ ਅੰਦਰ ਵੀ ਸਤਿਗੁਰ ਜੀ ਗੁਰ ਸ਼ਬਦ ਰਾਹੀਂ ਆਪਣੇ ਨਾਲ ਜੋੜ ਲੈਣ। ਉਹ ਤਾਂ ਜੀ ਕੇਂਦਰੀ ਵਚਟਾਇਆ ਤੇ ਪੰਜਾਬ ਤੇ ਕਿਸਾਨਾਂ ਲਈ ਕੁਝ ਵੀ ਨਹੀਂ ਹੈ ਜੀ। ਇਹ ਦੇਖੋ ਕਿਉਂਕਿ ਹੈਗਾ ਤਾਂ ਇਹ ਪੋਲੀਟਿਕਲ ਮਸਲਾ ਪਰ ਇਸ ਬਜਟ ਦੇ ਨਾਲ ਤਕਰੀਬਨ ਇਹ ਗੱਲ ਪੱਧਰੀ ਹੋ ਗਈ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਦੇਸ਼ ਦੀ ਰੀੜ ਦੀ ਹੱਡੀ ਕਿਸਾਨਾਂ ਲਈ ਉਹ ਮੈਂ ਪਹਿਲਾਂ ਵੀ ਬਿੱਲ ਵੀ ਉਹਦੋਂ ਰਿਜੈਕਟ ਕੀਤੇ ਪਰ ਮੈਂ ਸਮਝਦਾ ਉਹ ਇੱਕ ਬਦਲਾ ਲੈ ਰਹੇ ਆ ਕਿਸਾਨਾਂ ਵਾਸਤੇ ਇਹਦੇ ਵਿੱਚ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ ਗਿਆ ਜਿਹੜੀ ਕਿ ਬਹੁਤ ਮੰਤਪਾਗੀ ਗੱਲ ਹੈ